ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਆਈਕਨ ਜ਼ਰੂਰ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਕਿਸਾਨ ਭਰਾਵੋ, ਤਕਰੀਬਨ ਜਿਹੜੀਆਂ ਆਪਣੀਆਂ ਫਸਲਾਂ ਨੇਗੀਆਂ ਕਣਕ ਦੀਆਂ, ਇਸ ਵਾਰ ਬਹੁਤ ਵਧੀਆ ਖੜੀਆਂ ਨੇ ਤੇ ਕੁਝ ਨਵੀਆਂ ਕਿਸਮਾਂ ਵੀ ਆਈਆਂ ਨੇ, ਉਹ ਵੀ ਬਹੁਤ ਵਧੀਆ ਇਸ ਟਾਈਮ ਖੜੀਆਂ ਨੇਗੀਆਂ। D B W ਤਿੰਨ ਸੌ ਸਤਾਈ, ਅੱਠ ਸੌ ਛੱਬੀ ਜਿਹੜੀਆਂ ਇਸ ਵਾਰ ਕਿਸਾਨਾਂ ਨੇ ਬਹੁਤ ਵਧੀਆ ਮਤਲਬ ਕਿ ਹੰਗਾਰਾ ਦੇ ਕੇ ਜਿਨ੍ਹਾਂ ਨੂੰ ਲਾਇਆ। ਤਕਰੀਬਨ D B W ਦੋ ਸੌ ਬਾਈ, ਤਿੰਨ ਸੌ ਤਿੰਨ, ਇੱਕ ਸੌ ਸਤਾਸੀ, ਇਹ ਜਿਹੜੀਆਂ ਕਿਸਮਾਂ ਨੇ ਜ਼ਿਆਦਾਤਰ ਏਰੀਆ ਦੇ ਵਿੱਚ ਆਪਣੇ ਪਹਿਲਾਂ ਤੋਂ ਹੀ ਲੱਗ ਰਹੀਆਂ ਨੇ ਤੇ ਵਧੀਆ ਖੜਦੀਆਂ ਨੇਗੀਆਂ, ਵਧੀਆ ਝਾੜ ਦਿੰਦੀਆਂ ਨੇ। ਤੇ ਕਿਸਾਨ ਵੀਰੋ, ਜਿਹੜੀ ਆਪਾਂ ਗੱਲਬਾਤ ਅੱਜ ਕਰਨੀ ਆ, ਕਿਰਪਾ ਕਰਕੇ ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ, ਕਿਉਂਕਿ ਵੀਡੀਓ ਦੇ ਵਿੱਚ ਆਪਾਂ ਕਣਕ ਦੀਆਂ ਜ਼ਰੂਰਤਾਂ, ਕਣਕ ਦੇ ਟਾਈਮ ਟੇਬਲ ਬਾਰੇ ਗੱਲਬਾਤ ਕਰਾਂਗੇ। ਕਿਉਂਕਿ ਕਿਸਾਨ ਵੀਰੋ, ਕਣਕ ਨੂੰ ਮੇਨ ਜ਼ਿਆਦਾਤਰ ਮੈਗਨੀਜ਼ ਦੀ ਘਾਟ ਬਹੁਤ ਜ਼ਿਆਦਾ ਆਉਂਦੀ ਆ ਤੇ ਬਾਕੀ ਯੂਰੀਆ ਬਹੁਤ ਮਤਲਬ ਕਿ ਸਮੇਂ ਸਿਰ ਚਾਹੀਦਾ ਤੇ ਬਾਕੀ ਫਾਸਫੋਰਸ, ਪੋਟਾਸ, ਇਹ ਚੀਜ਼ਾਂ ਦੀ ਕਣਕ ਨੂੰ ਲੋੜ ਹੁੰਦੀ ਹੈਗੀ। ਆਪਣੇ ਜਿੰਨੇ ਵੀ ਮਾਈਕਰੋ ਨਿਊਟਰੀਐਂਟਸ ਨੇ ਸਾਰਿਆਂ ਦੀ, ਬਾਕੀ ਜੋ ਵੱਡੇ ਤੱਤ ਨੇਗੇ, ਸਭ ਦੀ ਕਣਕ ਨੂੰ ਕਿਤੇ ਨਾ ਕਿਤੇ ਜਾ ਕੇ ਜ਼ਰੂਰਤ ਪੈਂਦੀ ਆ। ਤੇ ਕਿਸਾਨ ਵੀਰੋ, ਜਿਹੜੀ ਆਪਾਂ ਗਲਤੀ ਕਰ ਬੈਠਦੇ ਆਂਗੇ, ਆਪਾਂ ਕਣਕ ਦੇ ਵਿੱਚ ਘਾਟ ਪਹਿਚਾਨਣ ਦੀ ਜਗ੍ਹਾ, ਕਣਕ ਦੇ ਵਿੱਚ ਸਹੀ ਉਹਨੂੰ ਤੱਤ ਦੇਣ ਦੀ ਬਜਾਏ ਆਪਾਂ ਕਿਸਾਨ ਵੀਰ ਸਭ ਤੋਂ ਜ਼ਿਆਦਾ ਯੂਰੀਆ ਦਾ ਇਸਤੇਮਾਲ ਕਰਦੇ ਹਾਂ। ਕਈ ਕਿਸਾਨ ਵੀਰ ਮੇਰੀ ਨਿਗਾਹ ਦੇ ਵਿੱਚ ਵੀ ਨੇ ਜਾਂ ਮੇਰੇ ਨਾਲ ਅਟੈਚ ਨੇ ਜਿਹੜੇ ਕਿਸਾਨ ਵੀਰ, ਜਦੋਂ ਉਹਨਾਂ ਨੂੰ ਕਈ ਵਾਰ ਪੁੱਛੀਦਾ, ਪੰਜ ਪੰਜ ਗੱਟੇ ਵੀ ਯੂਰੀਆ ਦੇ, ਛੇ ਛੇ ਗੱਟੇ ਵੀ ਯੂਰੀਆ ਦੇ ਉਹ ਪਾ ਦਿੰਦੇ ਨੇ ਆਮ। ਕਿਉਂਕਿ ਕਿਸਾਨ ਵੀਰੋ, ਠੇਕੇ ਦੀਆਂ ਜ਼ਮੀਨਾਂ ਨੇ, ਠੇਕੇ ਦੀ ਜ਼ਮੀਨ ਦੇ ਵਿੱਚ ਦੇਸੀ ਰੇਹ ਨਾ ਨਾ ਪੈਣ ਕਰਕੇ ਫਸਲ ਨੂੰ ਜ਼ਿਆਦਾ ਯੂਰੀਆ ਦੇ ਕੇ ਕਿਸਾਨ ਵੀਰ ਝਾੜ ਕੱਢਣ ਦੀ ਕੋਸ਼ਿਸ਼ ਕਰਦੇ ਨੇ, ਪਰ ਉਹ ਨਹੀਂ ਨਿਕਲਦਾ। ਜੇ ਫਸਲ ਦਾ ਝਾੜ ਲੈਣਾ, ਸਹੀ ਸੰਤੁਲਿਤ ਖੁਰਾਕ ਦਿਓ ਉਹਨੂੰ, ਜਿਹੜੀ ਜਿਹੜੀ ਚੀਜ਼ ਦੀ ਉਹਨੂੰ ਲੋੜ ਹੈ ਉਹ ਉਹ ਚੀਜ਼ ਦਿਓ। ਫਾਲਤੂ ਖਰਚਾ ਕਰਨ ਨੂੰ ਨਹੀਂ ਆਪਾਂ ਕਹਿੰਦੇ ਤੁਹਾਨੂੰ। ਹੁਣ ਕਿਸਾਨ ਵੀਰੋ, ਜਿੱਥੇ ਤੁਹਾਨੂੰ ਪੋਟਾਸ਼ ਦੀ ਘਾਟ ਲੱਗਦੀ, ਤੁਸੀਂ ਉੱਥੇ ਪੋਟਾਸ਼ ਪਾਓ। ਜੇ ਪੋਟਾਸ਼ ਨਹੀਂ ਪਾ ਸਕਦੇ ਤਾਂ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਰ ਦਿਓ। ਲਿਕੁਇਡ ਵੀ ਕਰ ਸਕਦੇ ਹੋ ਤੁਸੀਂ, ਦੂਸਰੀ ਵੀ ਕਰ ਸਕਦੇ ਹੋ। ਜਿੱਥੇ ਡੀ ਏ ਪੀ ਦੀ ਘਾਟ ਆ, ਫਾਸਫੋਰਸ ਦੀ ਘਾਟ ਆ, ਉੱਥੇ ਤੁਸੀਂ ਡੀ ਏ ਪੀ ਪਾਓ ਜਾਂ D A P plus urea the spray ਕਰ ਲਓ, ਨਹੀਂ ਬਾਰਾਂ ਇਕਾਹਠ ਦੀ ਸਪਰੇਅ ਕਰ ਦਿਓ ਜਾਂ ਜ਼ੀਰੋ ਬਵੰਜਾ ਚੌਂਤੀ ਦੀ ਸਪਰੇਅ ਕਰ ਦਿਓ। ਜਿੱਥੇ ਕਿਸਾਨ ਵੀਰੋ ਜ਼ਿੰਕ ਦੀ ਘਾਟ ਆ, ਜ਼ਿੰਕ ਦੀ ਸਪਰੇਅ ਕਰੋ, ਚਾਹੇ ਇੱਕੀ ਪਰਸੈਂਟ ਕਰ ਲਓ, ਚਾਹੇ ਤੁਸੀਂ ਬਾਰਾਂ ਪਰਸੈਂਟ ਕਰ ਲਓ, ਚਾਹੇ ਲਿਕੁਇਡ ਜ਼ਿੰਕ ਕਰ ਲਓ।
ਪਰ ਹਰ ਇੱਕ ਚੀਜ਼ ਨੂੰ ਦਬਾਉਣ ਵਾਸਤੇ ਆਪਾਂ ਇਕੱਲੇ ਯੂਰੀਆ ਦਾ ਪ੍ਰਯੋਗ ਨਾ ਕਰੋ। ਘੱਟੋ ਘੱਟ ਸੱਠ ਤੋਂ ਪੈਂਹਠ ਪਰਸੈਂਟ ਕਿਸਾਨ ਵੀਰ ਇਹੋ ਜਿਹੇ ਨੇ ਜਿਹੜੇ ਇੱਕ ਹੀ ਅਜਿਹੀ ਹੀ ਗਲਤੀ ਕਰਦੇ ਨੇ, ਹਰ ਇੱਕ ਗਲਤੀ ਇਹੋ ਜਿਹੀ ਕਰਦੇ ਨੇ। ਉਹਦੇ ਨਾਲ ਕੀ ਹੁੰਦਾ ਕਿਸਾਨ ਵੀਰੋ, ਆਪਣਾ ਝਾੜ ਨਹੀਂ ਵੱਧਦਾ, ਕਣਕ ਮੱਲ ਵੀ ਜਾਊਗੀ, ਫਸਲ ਆਪਣੀ ਮੱਲ ਜੂਗੀ, ਹਰਿਆਲੀ 'ਤੇ ਰਹੂਗੀ, ਕਾਲੀ ਰਹੂਗੀ, ਪਰ ਝਾੜ ਨਹੀਂ ਦਿੰਦੀ, ਕਿਉਂਕਿ ਆਪਾਂ ਇੱਕ ਤੱਤ ਦੀ ਪੂਰਤੀ ਕਰਤੀ, ਬਾਕੀ ਦੀ ਨਹੀਂ ਕਰੀ। ਕਿਉਂਕਿ ਕਿਸਾਨ ਵੀਰੋ, ਜਿਹੜੀਆਂ ਹੁਣ ਫਸਲਾਂ ਨੇ ਆਪਣੇ, ਮੈਗਨੀਜ਼ ਦੀ ਘਾਟ ਜ਼ਿਆਦਾ ਆਉਂਦੀ ਹੈ। ਮੈਗਨੀਜ਼ ਦੀ ਘਾਟ ਤੁਸੀਂ ਦੇਖੋ, ਜਦੋਂ ਤੁਹਾਨੂੰ ਲੱਗਦਾ ਵੀ ਆਪਣੇ ਖੇਤ ਦੇ ਵਿੱਚ ਮੈਗਨੀਜ਼ ਦੀ ਘਾਟ ਆਉਂਦੀ, ਇੱਕ ਸਪਰੇਅ ਪਹਿਲੇ ਪਾਣੀ ਤੋਂ ਪਹਿਲਾਂ, ਇੱਕ ਬਾਅਦ ਚੋਂ ਕਰ ਦਿਓ, ਤੁਹਾਨੂੰ ਸੱਤਰ ਤੋਂ ਅੱਸੀ ਪਰਸੈਂਟ ਰਿਜ਼ਲਟ ਤਾਂ ਪਹਿਲੀ ਸਪਰੇਅ ਦੀ ਮਿਲਣ ਲੱਗ ਜਾਣਗੇ। ਜਿਹੜੀ ਫਟਾਰੇ ਵਾਲੀ ਸਪਰੇਅ ਰਿਕਮੈਂਡ ਕਰੀ ਹੋਈ ਆ, ਉਹ ਕਰ ਦਿਓ ਤੁਸੀਂ, ਉਹਦੇ ਨਾਲ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਮਿਲੂ ਤੁਹਾਨੂੰ, ਘੱਟੋ ਘੱਟ ਚਾਰ ਤੋਂ ਪੰਜ ਤੱਤਾਂ ਦੀ ਤੁਹਾਡੀ ਪੂਰਤੀ ਹੋ ਜੂਗੀ। ਇਹੀ ਕਿਸਾਨ ਵੀਰੋ ਅੱਜ ਮੈਂ ਵੀਡੀਓ ਪਾਉਣ ਦਾ ਮਕਸਦ ਸੀ ਮੇਰਾ, ਕਿਉਂਕਿ ਕਿਸਾਨ ਵੀਰ ਕੀ ਕਰਦੇ ਨੇਗੇ, ਹਰ ਇੱਕ ਤੱਤ ਦੀ ਘਾਟ ਨੂੰ ਪੂਰਾ ਕਰਨ ਵਾਸਤੇ ਯੂਰੀਆ ਵਰਤਦੇ ਨੇ। ਜ਼ਿਆਦਾ ਯੂਰੀਆ ਦੇਣਾ ਕੋਈ ਮਸਲੇ ਦਾ ਹੱਲ ਨਹੀਂ ਹੈਗਾ। ਹਾਂ, ਜਿੱਥੇ ਤੁਹਾਨੂੰ ਲੱਗਦਾ ਵੀ ਆਪਣੀ ਜੀ ਤਿੰਨ ਗੱਟੇ ਪੈਂਦੇ ਨੇ, ਆਪਣੇ ਸਾਢੇ ਤਿੰਨ ਪੈਣਗੇ, ਤੁਸੀਂ ਸਾਢੇ ਤਿੰਨ ਪਾ ਦਿਓ। ਡੀ ਬੀ ਡਬਲਯੂ ਕਿਸਮਾਂ ਨੇ ਜਿਹੜੀਆਂ, ਇਹ ਇੱਕ ਅੱਧਾ ਗੱਟਾ ਤਾਂ ਲੈ ਜਾਂਦੀਆਂ ਨੇ ਵੀਹ ਤੀਹ ਕਿਲੋ ਦਾ ਜ਼ਿਆਦਾ ਦੂਜਿਆਂ ਨਾਲੋਂ। ਪਰ ਇਹ ਨਾ ਨਾ ਹੋਵੇ ਵੀ ਆਪਾਂ ਗੱਟੇ ਤਾਂ ਆਪਾਂ ਤਿੰਨ ਪਾਉਣੇ ਨੇਗੇ, ਸਾਢੇ ਤਿੰਨ ਚਾਰ ਪਾਉਣੇ ਨੇ, ਤੁਸੀਂ ਛੇ ਪਾ ਦਿਓ। ਇੱਕ ਕਿਸਾਨ ਵੀਰ ਕੀ ਕਰਦੇ ਨੇ, ਜਿੱਦਾਂ ਹੁਣ ਪਹਿਲਾ ਯੂਰੀਆ ਲਾਤਾ ਪਹਿਲੇ ਪਾਣੀ ਤੋਂ ਪਹਿਲਾਂ, ਦੂਜਾ ਬਾਅਦ ਚੋਂ ਲਾਤਾ, ਤੀਜਾ ਵੀ ਉਹ ਸੁੱਕੇ 'ਚ ਲਾ ਦਿੰਦੇ ਨੇ। ਉਹ ਕਿਸਾਨ ਵੀਰੋ ਪਤਾ ਕੀ ਹੁੰਦਾ, ਜਿਹੜਾ ਉਹ ਸੁੱਕੇ 'ਚ ਰੇਹ ਲਾਤਾ, ਉਹ ਰੇਹ ਵਿੱਚ ਤਾਂ ਰਚ ਗਿਆ, ਪਰ ਉਹ ਉਨਾ ਜੜ੍ਹਾਂ ਨੂੰ ਨਹੀਂ ਲੱਗਦਾ। ਜਦੋਂ ਆਪਾਂ ਪਹਿਲੇ ਪਾ ਦੂਜੇ ਪਾਣੀ ਤੋਂ ਪਹਿਲਾਂ ਪਾਣੀ ਯੂਰੀਆ ਪਾਉਣੇ ਆ ਅਤੇ ਆਪਾਂ ਤੀਜਾ ਰੇਹ ਅਤੇ ਚੌਥਾ ਰੇਹ ਇਕੱਠੇ ਹੀ ਲੱਗ ਜਾਂਦਾ, ਫਿਰ ਫਿਰ ਆਪਣੀ ਕਣਕ ਗਿਰਦੀ ਆ। ਇਹ ਕਿਸਾਨ ਵੀਰੋ ਗੱਲਾਂ ਨੇ ਜਿਹੜੀਆਂ ਆਪਾਂ ਨੂੰ ਧਿਆਨ 'ਚ ਰੱਖਣ ਲਈ ਜ਼ਰੂਰਤ ਆ। ਸੰਤੁਲਿਤ ਖੁਰਾਕ ਦਿਓ ਫਸਲ ਨੂੰ, ਸਾਰੇ ਤੱਤਾਂ ਦੀ ਪੂਰਤੀ ਕਰੋ, ਘੱਟ ਖਰਚੇ ਦੇ ਵਿੱਚ ਪੂਰਤੀ ਕਰਨ ਦੀ ਕੋਸ਼ਿਸ਼ ਕਰੋ। ਇਹ ਨਹੀਂ ਹੁੰਦਾ ਵੀ ਜਿਹੜੀ ਵੀ ਚੀਜ਼ ਆਪਾਂ ਕਹਿਤੀ ਤੁਸੀਂ ਉਹ ਕਰਤੀ। ਪਹਿਲਾਂ ਤੁਸੀਂ ਦੇਖੋ ਵੀ ਤੁਹਾਡੇ ਖੇਤ ਦੇ ਵਿੱਚ ਉਹ ਚੀਜ਼ ਦੀ ਘਾਟ ਹੈਗੀ ਆ, ਫਿਰ ਉਹਦੀ ਪੂਰਤੀ ਕਰੋ। ਇੱਦਾਂ ਥੋੜ੍ਹੀ ਨਾ ਹੁੰਦਾ ਵੀ ਆਪਾਂ ਹਰ ਇੱਕ ਚੀਜ਼ ਦੀ ਪੂਰਤੀ ਕਰਨ ਵਾਸਤੇ ਯੂਰੀਆ ਦੇ ਦਈਏ। ਯੂਰੀਆ ਦੀ ਵਰਤੋਂ ਸਿਰਫ ਨਾਈਟ੍ਰੋਜਨ ਪੂਰੀ ਕਰਨ ਵਾਸਤੇ ਕਰੋ। ਇਹ ਕਿਸਾਨ ਵੀਰੋ ਵੀਡੀਓ ਮੈਂ ਤਾਂ ਪਾਈ ਆ, ਬਹੁਤ ਕਿਸਾਨ ਵੀਰਾਂ ਦੇ ਇਹਦੇ ਵਾਸਤੇ ਫੋਨ ਆਏ ਤੇ ਵੀ ਵੀਰੇ ਆਪਾਂ ਯੂਰੀਆ ਕਿੰਨਾ ਪਾਈਏ, ਇੰਨਾ ਪਾਤਾ ਜੀ, ਇੰਨਾ ਹੋਰ ਪਾਈਏ। ਤਾਂ ਉਹ ਗੱਲਾਂ ਤੋਂ ਕਿਸਾਨ ਵੀਰੋ ਪਿੱਛਾ ਹਟੋ ਅਤੇ ਵਧੀਆ ਸੰਤੁਲਿਤ ਖੁਰਾਕ ਦਿਓ ਫਸਲ ਨੂੰ, ਫਸਲ ਦਾ ਝਾੜ ਤੁਹਾਡਾ ਆਟੋਮੈਟਿਕ ਵੱਧ ਜੂਗਾ। ਉਮੀਦ ਆ ਕਿਸਾਨ ਵੀਰੋ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਇਸੇ ਤਰ੍ਹਾਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।